ਹਾਂਜੀ ਜੀ, ਸ਼ਾਮਾਂ ਜਿਹੜੀਆਂ ਅੱਜ ਢਲਦੀਆਂ ਪਈਆਂ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਇੱਕ ਹੋਰ ਸੋਹਣੇ ਜਿਹੇ ਮਾਲ ਵੱਲ ਨਿਊਜ਼ੀਲੈਂਡ ਦੇ। ਨਾਲੇ ਮੈਨੂੰ ਵੀ ਜਿਹੜਾ ਬਾਏ ਕਰਨੇ ਪਰਫਿਊਮ ਥੋੜ੍ਹੇ ਜਿਹੇ ਤੇ ਨਾਲੇ ਤੁਹਾਨੂੰ ਵਿਖਾਉਂਦੇ ਆ ਉੱਥੇ ਮਹਿੰਗੇ ਮਹਿੰਗੇ ਪਰਫਿਊਮਾਂ ਦੇ ਪ੍ਰਾਈਸ।
ਮੇਰਾ ਫੇਵਰੇਟ ਹੈ।
ਨਾਈਸ।
ਠੀਕ ਹੈ।
ਇਹਦਾ ਪ੍ਰਾਈਸ ਕਿੰਨਾ ਹੈ? $300।
ਜਿਮੀ ਚੂ।
ਜਿਮੀ ਚੂ ਦਾ ਕਿੰਨਾ?
ਆਹ ਆ ਮਹਿੰਗੀ ਲੇਸ।
ਕਿੰਨੇ ਦਾ?
300। Black beauty.
ਬਹੁਤ ਮਹਿੰਗੇ ਉਸਤਾਦ।
ਮਹਿੰਗੇ ਹੈ 4500।
ਕੋਕੋ ਸ਼ਨੈਲ ਕਿੰਨੇ ਦਾ ਹੋਊਗਾ? ਏਜੰਟ ਇੱਧਰ ਵੇਖੋ, ਆਹ 860 ਡਾਲਰਾਂ ਦਾ। ਮੰਮਾ, ਇੰਨੇ 'ਚ ਸਾਰੇ ਟੱਬਰ ਦੇ ਕੱਪੜੇ ਆ ਜਾਂਦੇ ਇੰਡੀਆ। ਇੱਕ ਸਿਰਫ ਝੋਲੇ ਦਾ 40,000 ਰੁਪਈਆ।
ਚੱਕ ਕੇ ਵਿਖਾਈਂ ਤੇ ਕਿਵੇਂ ਦਾ ਆ।
ਕਿਸੇ ਬੰਦਾ ਆ ਗਿਆ। Yeah, we are right. Just checking the bag.
ਇਹ ਤਾਂ ਵੱਡਾ ਸੀ।
ਹਾਂ, ਬੈਗ ਬਹੁਤ ਮਹਿੰਗੇ ਆ ਜੀ। 630 ਆਸਟ੍ਰੇਲੀਅਨ ਨਿਊਜ਼ੀਲੈਂਡ, 750 ਦਾ ਕਿੰਨੇ ਬਣਿਆ?
ਕਲੋਜ਼ ਅਪ ਕਰ। 37।
$750 ਦਾ ਬੈਗ। ਕਿੰਨਾ? 29,000 ਆ। 29,000 ਦਾ ਛੋਟਾ ਜਿਹਾ ਬੈਗ ਹੈ ਵੇ।
37,500।
37,500 ਦਾ ਛੋਟਾ ਜਿਹਾ ਹੀ ਬੈਗ। ਇੰਨੀ ਮਹਿੰਗਾਈ ਦੱਸ। ਅੱਛਾ, ਆਹ ਵੇਖੋ ਜੀ, ਲੁੱਲੂ ਲੈਮਨ ਆ ਗਏ। ਨਾਂ ਵੇਖੋ ਕਿੱਦਾਂ ਦਾ ਇਹਨਾਂ ਦਾ। ਸਸਤੇ ਹੀ, ਐਡੇ ਮਹਿੰਗੇ ਨਹੀਂ। $79 ਦਾ ਲੱਗਾ ਹੋਇਆ ਕੱਛਾ। 429 ਦੀ ਜੈਕਟ। ਤੇ ਮੈਂ ਉਧਰ ਨੂੰ ਮਜ਼ੇ ਮਜ਼ੇ ਆ ਗਏ, ਮਜ਼ੇ। ਮੋਸਟਲੀ ਪੋਲੀਟਿਕਸ। ਆਪਾਂ ਇੱਧਰੋਂ ਹੋ ਨਹੀਂ ਗਏ ਅੱਗੇ ਕਿ ਨਹੀਂ? ਰੋਡ ਐਂਡ ਗਨ ਜਾਣਾ।
ਆ ਨਵਾਂ ਗਲੈਕਸੀ ਵਾਲਾ ਆਇਆ ਹੈ, ਨਿਊ ਗਲੈਕਸੀ ਫੋਲਡ 7।
ਅੱਛਾ।
3200 ਇਹਦਾ ਪ੍ਰਾਈਸ ਹੈ, 3200।
ਨਿੰਜਾ।
ਇੱਦਾਂ
ਓਕੇ।
ਫੋਲਡ ਹੋ ਜਾਂਦਾ, ਇੱਦਾਂ ਛੋਟਾ ਬਣ ਜਾਂਦਾ।
ਹੋਰ ਘੁਮਾ ਕੇ ਵਿਖਾ।
ਇਸ ਤੋਂ ਬਾਅਦ ਤੁਸੀਂ ਓਪਨ ਕਰ ਲੈਣਾ।
ਹਾਂ। ਓ ਵਾਓ, ਓ।
Technology, what a technology.
ਇਹਦਾ ਕੈਮਰਾ ਚੈੱਕ ਕਰਕੇ ਵਿਖਾਈ।
ਕੈਮਰਾ ਚੈੱਕ ਕਰ ਦਿੰਦੇ ਆ।
ਕੁਆਲਿਟੀ ਵਧੀਆ ਵਾ। ਵਾਹ।
ਵਧੀਆ, ਜੇ ਤੁਸੀਂ ਛੋਟਾ ਵੀ ਕਰ ਸਕਦੇ ਹੋ।
ਪਾਕਟ ਪਰ ਆਈਫੋਨ ਦੀ ਕੁਆਲਿਟੀ ਜ਼ਿਆਦਾ ਵਧੀਆ ਹੈ, ਉਹਦਾ ਪ੍ਰਾਈਸ ਨਾਰਮਲ ਹੁੰਦਾ ਨਾ। ਹੂੰ।
ਹਾਂ।
ਸੈਮਸੰਗ ਦੀ ਏਡੀ ਕੁਆਲਿਟੀ ਨਹੀਂ ਹੈਗੀ ਆਈਫੋਨ ਦੇ ਬਰਾਬਰ। ਤੇ ਆਈਫੋਨ ਫਿਰ ਵੀ ਜ਼ਿਆਦਾ ਵਧੀਆ।
ਆਹ 1600 ਦਾ ਇਹ 7 ਫਲਿੱਪ।
ਆ ਕਿਹੜਾ? ਅੱਛਾ, ਇਹ ਉਹ ਤੋੜਨਾ ਦੇ ਭਰਾਵਾ।
ਇਹ ਛੋਟਾ ਜਿਹਨੂੰ ਛੋਟੇ ਛੋਟੇ ਪਸੰਦ ਹੈ ਇਹਨਾਂ ਨੂੰ ਫੋਨ।
ਅੱਛਾ। ਮੈਂ ਭਲਾ ਤੋੜਨਾ ਦੇ ਫਿਰ।
ਨਹੀਂ ਨਹੀਂ।
ਅੱਛਾ, ਨਹੀਂ, ਇਹ ਤਾਂ ਬੀਬੀਆਂ ਹੀ ਵਾਲਾ ਲੱਗਦਾ ਮੈਨੂੰ।
ਤੇ ਬੀਬੀਆਂ ਹੀ ਲੈਂਦੀਆਂ ਜ਼ਿਆਦਾ।
ਆਈਫੋਨ ਦੀ ਕਦੇ ਵੀ ਨਹੀਂ ਕਰ ਸਕਦਾ ਰੀਸ ਸੈਮਸੰਗ, ਜਿੰਨੇ ਮਰਜ਼ੀ ਤੋੜ ਮਰੋੜ ਕੇ ਕੱਢ ਲੈਣ ਨਾ।
ਹਾਂ।
ਸਾਲਾ ਇਹਦਾ ਪੋਰਟਰੇਟ ਦਾ ਕੈਮਰਾ ਜਿਹੜਾ ਆ, ਗਿੰਬਲਾਂ ਗੁੰਬਲ ਨੂੰ ਪਰੇ ਕਰ ਦਿੰਦਾ।
ਆਈਫੋਨ ਆਈਫੋਨ।
ਗਿੰਬਲ ਕਿੰਨੀ ਮਹਿੰਗੀ। Yeah, we alright, thank you.